ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਸਾਡੇ ਅੱਜ ਰਾਜਨ ਮੋਂਗਾ ਜੀ, ਸੰਦੀਪ ਧਵਨ ਜੀ, ਇਹਨਾਂ ਦੋਵਾਂ ਦਾ ਜਨਮ ਦਿਨ ਹੈ। ਇਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅਸੀਂ ਬੁਆਏ ਸਕੂਲ ਅਸੀਂ ਰੁੱਖ ਲਗਾਓ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ। ਅੱਜ ਅਸੀਂ ਆਪਦੇ ਮੈਂਬਰਾਂ ਦੇ ਸਦਕਾ ਅਸੀਂ ਇੱਥੇ ਬੂਟੇ ਲਗਾਉਣ ਆਏ ਹਾਂ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰ ਰਹੇ ਹਾਂ, ਵੱਧ ਤੋਂ ਵੱਧ ਐਵੇਂ ਹੀ ਤੁਸੀਂ ਕਿਸੇ ਦਾ ਜਨਮ ਦਿਨ ਹੁੰਦਾ ਹੈ ਜਾਂ ਤੁਹਾਡੇ ਕਿਸੇ ਦੇ ਫਾਦਰ ਸਾਹਿਬ ਦੀ ਐਨੀਵਰਸਰੀ ਹੁੰਦੀ ਹੈ, ਤੁਸੀਂ ਵੱਧ ਤੋਂ ਵੱਧ ਆਪਣੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਰੁੱਖ ਲਗਾਓ ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਖੁਸ਼ਹਾਲੀ ਮਿਲੇ, ਚੰਗਾ ਵਾਤਾਵਰਨ ਮਿਲੇ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਅੱਜ ਜੋ ਲਾਇਨਸ ਕਲੱਬ ਨੇ ਉਪਰਾਲਾ ਸ਼ੁਰੂ ਕੀਤਾ ਸੀ, ਰੁੱਖ ਲਗਾਓ ਧਰਤੀ ਬਚਾਓ, ਉਹ ਅਭਿਆਨ ਇੰਨਾ ਵਧੀਆ ਚੱਲ ਰਿਹਾ ਹੈ। ਜਿਵੇਂ ਅਸੀਂ ਤੁਹਾਨੂੰ ਵਾਅਦਾ ਕੀਤਾ ਸੀ ਕਿ ਸਾਡੇ ਕਿਸੇ ਵੀ ਮੈਂਬਰ ਦਾ ਬਰਥਡੇ ਹੋਏਗਾ, ਅਸੀਂ ਉਹ ਬੂਟੇ ਲਗਾਵਾਂਗੇ। ਅੱਜ ਸਾਡੇ ਮੈਂਬਰ ਰਾਜਨ ਮੋਂਗਾ ਜੀ, ਸੰਦੀਪ ਧਵਨ ਜੀ ਦਾ ਜਨਮ ਦਿਨ ਹੈ ਜੀ, ਤੇ ਅਸੀਂ ਉਹਨਾਂ ਦੀ ਖੁਸ਼ੀ ਵਿੱਚ ਇਹ ਬੂਟੇ ਲਗਾ ਰਹੇ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਵੇਂ ਰਾਜਨ ਮੋਂਗਾ ਜੀ ਤੇ ਸੰਦੀਪ ਧਵਨ ਜੀ ਦਾ ਜਨਮ ਹੋਇਆ ਸੀ ਤੇ ਵੱਡੇ ਹੋਏ, ਉਹਨਾਂ ਨੇ ਆਪਦੇ ਮਾਪੇ ਨੂੰ ਖੁਸ਼ੀ ਦਿੱਤੀ, ਸਮਾਜ ਲਈ ਇੰਨਾ ਕੰਮ ਕੀਤਾ। ਅੱਜ ਉਹ ਬੂਟੇ ਉਹਨਾਂ ਦੇ ਨਾਮ ਲੱਗ ਰਹੇ ਨੇ, ਅੱਗੇ ਉਹ ਵੀ ਇੰਨੀ ਖੁਸ਼ੀ ਦੇਣਗੇ, ਉਹ ਹਰਿਆਵਲ ਕਰਨਗੇ, ਆਪਾਂ ਨੂੰ ਬੜਾ ਕੁਝ ਦੇਣਗੇ। ਇਸ ਕਰਕੇ ਇਹ ਬੂਟੇ ਆਪਾਂ ਨੂੰ ਹਰ ਇੱਕ ਲਈ ਲਗਾਉਣੇ ਚਾਹੀਦੇ ਨੇ ਤਾਂ ਕਿ ਸਮਾਜ ਵਿੱਚ ਚੰਗਾ ਮੈਸੇਜ ਪਹੁੰਚ ਸਕੇ। ਅਸੀਂ ਜਿਵੇਂ ਵੇਖਿਆ ਜੀ, ਕੱਲ੍ਹ ਖਾਟੂ ਸ਼ਾਮ ਸੁਸਾਇਟੀ ਨੇ ਵੀ ਬੂਟਿਆਂ ਦੀ ਸ਼ੁਰੂਆਤ ਕੀਤੀ। ਇਹ ਇੱਕ ਦੀ ਕੋਈ ਸੰਸਥਾ ਦੀ ਕੋਈ ਸ਼ੁਰੂਆਤ ਨਹੀਂ, ਹਰ ਸੰਸਥਾ ਨੂੰ ਇਹ ਕਰਨਾ ਚਾਹੀਦਾ ਜੀ। ਧੰਨਵਾਦ। ਵੱਲੋਂ ਹੋਰ ਤੁਹਾਨੂੰ ਦੇਣਾ ਚਾਹੁੰਦਾ ਜੀ, ਅਗਰ ਸਮਾਜ ਨੂੰ ਆਪਾਂ ਨੂੰ ਚੰਗਾ ਬਣਾਉਣਾ ਹੈ ਜੀ, ਤਾਂ ਆਪਾਂ ਨੂੰ ਦੂਸਰਿਆਂ ਤੋਂ ਉਮੀਦ ਨਹੀਂ, ਆਪਦੇ ਆਪ ਤੋਂ ਉਮੀਦ ਰੱਖਣੀ ਚਾਹੀਦੀ ਹੈ। ਪਹਿਲਾਂ ਆਪਾਂ ਆਪਦੇ ਆਪ ਨੂੰ ਚੰਗਾ ਬਣਾਈਏ। ਜੇ ਆਪਾਂ ਸੋਚੀਏ ਅਸੀਂ ਚੰਗਾ ਬਣਨਾ ਤਾਂ ਸਮਾਜ ਆਪਦੇ ਆਪ ਚੰਗਾ ਬਣੇਗਾ ਜੀ। ਸੋ ਸਮਾਜ ਵਿੱਚ ਵਿਚਰਨ ਲਈ ਆਪਾਂ ਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ। ਜੋ ਅੱਜ ਇਹ ਮੁਹਿੰਮ ਹੋ ਰਹੀ ਹੈ, ਉਹ ਸਾਰੀ ਵਾਹਿਗੁਰੂ ਦੀ ਮਿਹਰ ਨਾਲ ਹੋ ਰਹੀ ਹੈ। ਅਸੀਂ ਕੌਣ ਆ? ਕੁਛ ਵੀ ਨਹੀਂ ਆ। ਉਹ ਵਾਹਿਗੁਰੂ ਹੀ ਕਰਵਾਉਂਦਾ ਹੈ ਜੋ ਕਰਵਾਉਂਦਾ ਹੈ। ਜੇ ਸਾਡੇ ਤੋਂ ਅੱਜ ਇਹ ਕੰਮ ਕਰਵਾ ਰਿਹਾ ਤੇ ਉਹਦੀ ਕਿਰਪਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਅਸੀਂ ਲਾਇਨਸ ਕਲੱਬ ਦੇ ਸਮੂਹ ਮੈਂਬਰਸ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅ, ਜਿਹੜੇ ਸਾਡੇ ਵੀਰ ਨੇ, ਜਿਨ੍ਹਾਂ ਦਾ ਜਨਮ ਦਿਨ ਹੈ, ਉਹਨਾਂ ਦੀ ਇਸ ਖੁਸ਼ੀ ਦੇ ਵਿੱਚ ਬੂਟੇ ਲਗਾਉਣ ਦੀ ਮੁਹਿੰਮ ਨੂੰ ਸ਼ੁਰੂ ਕੀਤਾ ਹੈ। ਬੁਆਏ ਸਕੂਲ ਗੁਰੂਹਰਸਹਾਏ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਇਸੇ ਤਰ੍ਹਾਂ ਹੀ ਉਹ ਇਸ ਮੁਹਿੰਮ ਨਾਲ ਜੁੜੇ ਰਹਿਣ ਤਾਂ ਕਿ ਸਾਡੇ ਦੇਸ਼ ਦਾ ਔਰ ਸਾਡੀ ਇਸ ਧਰਤੀ ਨੂੰ ਜਿਹੜੀ ਹਰਿਆਵਲ ਮਿਲੇ ਔਰ ਜਿਹੜਾ ਟੈਂਪਰੇਚਰ ਸਾਡਾ ਦਿਨੋਂ ਦਿਨ ਵੱਧ ਰਿਹਾ ਹੈ, ਉਸ ਤੋਂ ਸਾਨੂੰ ਕੁਝ ਰਾਹਤ ਮਿਲੇ, ਗਰਮੀ ਤੋਂ ਰਾਹਤ ਮਿਲੇ ਔਰ ਸਾਡਾ ਜਿੰਨਾ ਵਾਤਾਵਰਨ ਸਾਡਾ ਇਹ ਠੰਡਾ ਰਹੇਗਾ, ਉਨੀ ਮਨੁੱਖਤਾ ਦੇ ਦਾ ਹੀ ਭਲਾ ਹੋਣਾ ਹੈ। ਤੇ ਮੈਂ ਫੇਰ ਅ, ਸ- ਸਮੂਹ ਸਟਾਫ ਵੱਲੋਂ ਲਾਇਨਸ ਕਲੱਬ ਦਾ ਇੱਥੇ ਪਹੁੰਚਣ ਤੇ ਬੂਟਿਆਂ ਦੀ ਸ਼ੁਰੂਆਤ ਲਗਾਉਣ ਦੀ ਸ਼ੁਰੂਆਤ ਕਰਨ ਤੇ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.
ਇੱਕ ਰਾਜਨ ਦੇ।